ਅੱਜ ਮੈਂ ਗਿਆ ਸੀ ਨਾਭੇ ਦੇ ਐਕਸ ਬਰਗਰ ਕੈਫੇ ਦੇ ਵਿੱਚ। ਸੋ ਛੋਟੀ ਜਿਹੀ ਉਮਰ ਦਾ ਹੀ ਬਾਈ ਹੈ ਜਿਸ ਨੇ ਇਹ ਕੈਫੇ ਖੋਲ੍ਹਿਆ। ਅਸਲ 'ਚ ਮੈਨੂੰ ਇਸ ਵੀਰ ਦੇ ਦੋਸਤਾਂ ਦੇ ਕਾਫੀ ਮੈਸੇਜ ਆਏ ਸੀ ਵੀ ਵੀਰੇ, ਇੱਥੇ ਜ਼ਰੂਰ ਵਿਜ਼ਿਟ ਕਰੋ, ਜ਼ਰੂਰ ਵਿਜ਼ਿਟ ਕਰੋ। ਮੈਂ ਸੋਚਿਆ ਚਲੋ ਅੱਜ ਵਿਜ਼ਿਟ ਕਰਦੇ ਹਾਂ ਇੱਥੇ। ਸੋ ਮੈਂ ਇੱਥੇ ਇੱਕ ਬਹੁਤ ਯੂਨੀਕ ਚੀਜ਼ ਆਰਡਰ ਕਰੀ ਸੀ, ਆਇਸ ਕਰੀਮ ਫਰੂਟ ਸੈਲਡ, ਕਿਉਂਕਿ ਹੁਣ ਨਾ ਗਰਮੀਆਂ ਆ ਗਈਆਂ, ਮੈਨੂੰ ਇਹ ਚੀਜ਼ ਬਹੁਤ ਯੂਨੀਕ ਲੱਗੀ ਤੇ ਖਾਣ ਵਿੱਚ ਵੀ ਇਹ ਚੀਜ਼ ਬਹੁਤ ਟੇਸਟੀ ਲੱਗੀ ਮੈਨੂੰ। ਤੇ ਉਸ ਤੋਂ ਬਾਅਦ ਟਰਾਈ ਕਰਿਆ ਆਪਾਂ ਨੇ ਇਹਨਾਂ ਦਾ ਬਰਗਰ ਤੇ ਸਬ, ਦੋਵੇਂ ਚੀਜ਼ਾਂ ਆਪਾਂ ਨੇ ਪਨੀਰ ਵਾਲੀਆਂ ਮੰਗਾਈਆਂ ਸੀ। ਬਰਗਰ ਦੇਖਣ ਵਿੱਚ ਕੁਛ ਇਸ ਟਾਈਪ ਦਾ ਲੱਗ ਰਿਹਾ ਸੀ ਤੇ ਸਬ ਦੇਖਣ 'ਚ ਕੁਛ ਇਸ ਟਾਈਪ ਦਾ ਲੱਗ ਰਿਹਾ ਸੀ। ਤੇ ਸਭ ਤੋਂ ਪਹਿਲਾਂ ਆਪਾਂ ਨੇ ਟਰਾਈ ਕਰਿਆ ਇਹਨਾਂ ਦਾ ਸਬ। ਸਬ ਖਾਣ ਵਿੱਚ ਸੱਚੀ ਬਹੁਤ ਜ਼ਿਆਦਾ ਘੈਂਟ ਲੱਗਿਆ ਮੈਨੂੰ। ਹਰ ਚੀਜ਼ ਨੂੰ ਬਹੁਤ ਵਧੀਆ ਤਰੀਕੇ ਨਾਲ ਬੈਲੈਂਸ ਕਰਿਆ ਹੋਇਆ ਸੀ ਤੇ ਇਹ ਸਬ ਜਿਹੜਾ ਪੂਰਾ ਮਸਾਲੇਦਾਰ ਸੀ ਤੇ ਬਰਗਰ ਦੇ ਅੰਦਰ ਦੀ ਵੀ ਫੀਲਿੰਗ ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਬਰਗਰ ਟਰਾਈ ਕਰਦੇ ਹਾਂ ਇੱਥੇ ਦਾ। ਸੋ ਬਾਕੀ ਜੇ ਓਵਰਆਲ ਟੇਸਟ ਦੀ ਗੱਲ ਕਰਾਂ ਨਾ, ਮੈਂ ਜੋ ਵੀ ਚੀਜ਼ਾਂ ਤੇ ਟਰਾਈ ਕਰੀਆਂ ਨੇ, ਮੈਨੂੰ ਟੇਸਟ ਉਹਨਾਂ ਦਾ ਵਧੀਆ ਲੱਗਿਆ। ਤੇ ਲਾਸਟ ਤੇ ਆਪਾਂ ਨੇ ਟਰਾਈ ਕਰੀ ਇਹਨਾਂ ਦੀ ਵਰਜਨ ਮੋਹੀਤੋ, ਤੇ ਵਰਜਨ ਮੋਹੀਤੋ ਤਾਂ ਯਾਰ ਮੇਰੀ ਫੇਵਰਟ ਡਰਿੰਕ ਆ। ਬਾਕੀ ਜੇ ਤੁਸੀਂ ਵੀ ਇੱਥੇ ਵਿਜ਼ਿਟ ਕਰਨਾ ਚਾਹੁੰਦੇ ਹੋ, ਨਾਭੇ ਦਾ ਜਿਹੜਾ ਕਾਲਜ ਗਰਾਊਂਡ ਆ, ਵੀਆਈਪੀ ਪੀਜੀ ਦੇ ਬਿਲਕੁਲ ਨਾਲ ਹੀ ਆ ਇਹ ਕੈਫੇ, ਤੁਸੀਂ ਇੱਥੇ ਆ ਕੇ ਵਿਜ਼ਿਟ ਕਰ ਸਕਦੇ ਹੋ। ਸੋ ਬਾਕੀ ਬਲੌਗ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇਦਾਂ ਦੇ ਹੋਰ ਬਲੌਗ ਦੇਖਣ ਲਈ ਮੈਨੂੰ ਫੋਲੋ।